ਅੱਜ ਸੈਰ ਕਰਦੇ ਹਾਂ ਹਲਕਾ ਭੁਲੱਥ ਦੇ ਪਿੰਡ ਰਾਏਪੁਰ ਪੀਰ ਬਖਸ਼ ਵਾਲਾ ਦੀ ਤੇ ਜਾਣਦੇ ਹਾਂ ਉੱਥੋਂ ਦੇ ਰੋਚਕ ਤੱਥ। ਹਲਕਾ ਭੁਲੱਥ ਦੇ ਹਿਰਦੇ ਵਿੱਚ ਵਸਿਆ ਪਿੰਡ ਰਾਏਪੁਰ ਪੀਰ ਬਖਸ਼ ਵਾਲਾ ਆਪਣੀ ਸਮਾਜਿਕ, ਧਾਰਮਿਕ ਤੇ ਸਿਆਸੀ ਪਹਿਚਾਣ ਕਰਕੇ ਖਾਸ ਮਾਣ ਰੱਖਦਾ ਹੈ। ਪਿੰਡ ਦੀ ਸਭ ਤੋਂ ਪ੍ਰਮੁੱਖ ਗੱਲ ਇਹ ਹੈ ਕਿ ਪਿੰਡ ਦੀ ਪੰਚਾਇਤੀ ਜ਼ਮੀਨ ਕਰੀਬ 300 ਏਕੜ ਦੇ ਲਗਭਗ ਹੈ, ਜੋ ਪੰਚਾਇਤ ਲਈ ਮੁੱਖ ਆਮਦਨ ਦਾ ਸਰੋਤ ਬਣੀ ਹੈ ਤੇ ਇੱਥੇ ਤਿੰਨ ਨੰਬਰਦਾਰੀਆਂ, ਇੱਕ ਸਰਪੰਚ ਤੇ ਨੌਂ ਮੈਂਬਰਾਂ ਦੀ ਪੰਚਾਇਤ ਹੈ। ਧਾਰਮਿਕ ਮਨਾਰਾ ਦੇਖੀਏ ਤੇ ਪਿੰਡ ਦੀ ਧਾਰਮਿਕ ਏਕਤਾ ਵੀ ਦਰਸ਼ਨਯੋਗ ਹੈ। ਇੱਥੇ ਤਿੰਨ ਗੁਰਦੁਆਰਾ ਸਾਹਿਬ ਤੇ ਇੱਕ ਵਾਲਮੀਕ ਮੰਦਿਰ ਸਥਾਪਿਤ ਹੈ। ਸਾਰੇ ਧਰਮਾਂ ਦੇ ਲੋਕ ਪਿਆਰ ਅਤੇ ਭਾਈਚਾਰੇ ਨਾਲ ਰਹਿੰਦੇ ਹਨ। ਲਬਾਣਾ ਸਿੱਖ ਬਰਾਦਰੀ ਇੱਥੇ ਵੱਡੀ ਗਿਣਤੀ ਵਿੱਚ ਵਸਦੀ ਹੈ। ਸਿਆਸੀ ਪੱਖ ਤੋਂ ਵੀ ਪਿੰਡ ਦੀ ਪਹਿਚਾਣ ਵੱਖਰੀ ਹੈ। ਇੱਥੋਂ ਦੇ ਸਵਰਗਵਾਸ ਮਹਿੰਦਰ ਸਿੰਘ ਮਾਰਕੀਟ ਕਮੇਟੀ ਭੁਲੱਥ ਦੇ ਚੇਅਰਮੈਨ ਵੀ ਰਹਿ ਚੁੱਕੇ ਹਨ ਅਤੇ ਪਿੰਡ ਦਾ ਨੌਜਵਾਨ ਯੁਵਰਾਜ ਭੁਪਿੰਦਰ ਸਿੰਘ, ਜੋ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂ ਰਹਿ ਚੁੱਕੇ ਹਨ, ਜੋ ਪਿੰਡ ਨੂੰ ਸਿਆਸੀ ਰੂਪ ਵਿੱਚ ਮਾਣਵਾ ਵੀ ਦੇ ਚੁੱਕੇ ਹਨ। ਅਹਿਮ ਗੱਲ ਇਹ ਹੈ ਕਿ ਆਜ਼ਾਦੀ ਤੋਂ ਬਾਅਦ ਸ਼ਾਇਦ ਪਹਿਲੀ ਵਾਰ ਪਿੰਡ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ, ਜਿਸ ਵਿੱਚ ਲੇਡੀਜ਼ ਉਮੀਦਵਾਰ ਹੋਣ ਕਰਕੇ ਪਿੰਡ ਦੇ ਨੌਜਵਾਨ ਆਗੂ ਗੁਰਪ੍ਰੀਤ ਸਿੰਘ ਹੈਪੀ ਲਾਲੀਆ ਦੀ ਪਤਨੀ ਸਰਪੰਚ ਚੁਣੀ ਗਈ। ਉਹ ਖੁਦ ਮੈਂਬਰ ਪੰਚਾਇਤ ਵਜੋਂ ਵੀ ਲੰਮਾ ਸਮਾਂ ਸੇਵਾਵਾਂ ਨਿਭਾ ਚੁੱਕੇ ਹਨ। ਇਸ ਸਮੇਂ ਪਿੰਡ ਦੀਆਂ ਗਲੀਆਂ ਪੱਕੀਆਂ ਦੇ ਕਾਰਜ ਚੱਲ ਰਹੇ ਹਨ। ਸਟਰੀਟ ਲਾਈਟਾਂ ਦੀ ਵਿਵਸਥਾ ਵੀ ਕੀਤੀ ਜਾ ਰਹੀ ਹੈ। ਇਹ ਸਭ ਹੈਪੀ ਲਾਲੀਆ ਦੀ ਅਗਵਾਈ ਹੇਠ ਪੰਚਾਇਤ ਦੇ ਯਤਨਾਂ ਦਾ ਨਤੀਜਾ ਹੈ। ਮੁੱਖ ਪੇਸ਼ੇ ਤੇ ਵਿੱਦਿਅਕ ਢਾਂਚਾ ਵੇਖੀਏ ਤੇ ਪਿੰਡ ਦੇ ਵਾਸੀਆਂ ਦਾ ਮੁੱਖ ਪੇਸ਼ਾ ਖੇਤੀਬਾੜੀ ਤੇ ਪਸ਼ੂ ਪਾਲਣ ਹੈ। ਕਈ ਪਰਿਵਾਰ ਵਿਦੇਸ਼ਾਂ ਵਿੱਚ ਵਸੇ ਹੋਏ ਹਨ ਅਤੇ ਕਈ ਲੋਕ ਭਾਰਤੀ ਫੌਜ ਅਤੇ ਸਰਕਾਰੀ ਨੌਕਰੀਆਂ ਵਿੱਚ ਸੇਵਾਵਾਂ ਨਿਭਾ ਚੁੱਕੇ ਹਨ ਅਤੇ ਨਿਭਾ ਵੀ ਰਹੇ ਹਨ। ਵਿੱਦਿਅਕ ਪੱਖੋਂ ਪਿੰਡ ਵਿੱਚ ਦੋ ਸਕੂਲ, ਇੱਕ ਸਰਕਾਰੀ ਪ੍ਰਾਇਮਰੀ ਸਕੂਲ ਤੇ ਦੂਜਾ ਅਕਾਲ ਅਕੈਡਮੀ ਸਕੂਲ ਹੈ। ਸੋ ਕਿਵੇਂ ਲੱਗੀ ਪਿੰਡ ਦੇ ਰੋਚਕ ਤੱਥ? ਇਸੇ ਤਰ੍ਹਾਂ ਹਲਕਾ ਭੁਲੱਥ ਦੇ ਵੱਖ-ਵੱਖ ਪਿੰਡਾਂ ਦੀਆਂ ਸੈਰਾਂ ਤੇ ਉੱਥੋਂ ਦੇ ਰੋਚਕ ਤੱਥ ਜਾਣਨ ਲਈ ਜੁੜੇ ਰਹੋ ਆਪਣਾ ਪਿੰਡ ਭੁਲੱਥ ਦੇ ਨਾਲ।